ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਇਹ ਵਾਲੇ ਜਿਹੜੇ ਸੂਟ ਨੇ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ ਤੇ ਭੈਣਾਂ ਇਹਨਾਂ ਸੂਟਾਂ ਨੂੰ ਬਹੁਤ ਪਸੰਦ ਵੀ ਕਰ ਰਹੀਆਂ ਨੇ। ਇਹਨਾਂ ਵਿੱਚ ਰੰਗ ਜਿਹੜੇ ਦਸ ਬਾਰਾਂ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਵਿੱਚ ਜਿਹੜੀਆਂ ਕਿ ਕਲੈਕਸ਼ਨਾਂ ਨੇ, ਉਹ ਜਦੋਂ ਵੀ ਆਉਂਦੀਆਂ ਨੇ, ਭੈਣਾਂ ਇਹਨਾਂ ਸੂਟਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੀਆਂ ਨੇ। ਇਸ ਲਈ ਸਪੈਸ਼ਲ ਭੈਣਾਂ ਦੀ ਡਿਮਾਂਡ ਤੇ ਹੀ ਇਹ ਸੂਟ ਆਏ ਨੇ ਫਿਰ ਤੋਂ। ਤੁਸੀਂ ਇਹਨਾਂ ਸੂਟਾਂ ਦੇ ਬਾਰੇ ਵਿੱਚ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਦਿੱਤਾ ਹੋਇਆ six two three nine two four five seven five zero. ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਸੂਟ ਅਗਰ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਵਿੱਚੋਂ, ਤਾਂ ਵੀ ਤੁਸੀਂ ਮੈਨੂੰ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦਿਆ ਕਰੋ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਹਮੇਸ਼ਾ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਕਲੈਕਸ਼ਨਾਂ ਉਹੀ ਲੈ ਕੇ ਆਵਾਂ ਜਿਹੜੀਆਂ ਸਭ ਤੋਂ ਵੱਧ ਆਫਰਾਂ 'ਤੇ ਹੋਣ, ਕਿਉਂਕਿ ਭੈਣਾਂ ਨੂੰ ਆਫਰਾਂ ਵਾਲੇ ਸੂਟ ਜ਼ਿਆਦਾ ਪਸੰਦ ਆਉਂਦੇ ਨੇ। ਉਹੀ ਸੂਟ ਜਿਹੜਾ ਕਿਸੇ ਵੇਲੇ ਘੱਟ ਰੇਟ 'ਤੇ, ਇੰਨਾ ਤਾਂ ਹੁਣ ਪਹਿਲੇ ਰੇਟ ਜਿਹੜਾ ਅੱਠ ਸੌ ਨੌ ਸੌ ਤੱਕ ਆ ਗਿਆ ਸੀ, ਪਰ ਹੁਣ ਇਹ ਸਿਰਫ ਤੇ ਸਿਰਫ ਛੇ ਸੌ ਅੱਸੀਆਂ ਦੇ ਵਿੱਚ ਜਿਹੜੇ ਆ ਕਿ ਸੂਟ ਆਏ ਨੇ। ਇਸ ਲਈ ਮੈਂ ਇਹਨਾਂ ਨੂੰ ਸਪੈਸ਼ਲ ਐਡ ਕੀਤਾ। ਗਿਆਰਾਂ ਸੌ ਦੇ ਵਿੱਚ ਬਹੁਤ ਹੀ ਜ਼ਿਆਦਾ ਪਿਆਰੇ ਸੂਟ ਆਏ ਨੇ, ਮਸਲੀਨ ਦਾ ਪ੍ਰਿੰਟ ਤੇ ਸ਼ਰਟ ਆਏਗੀ। ਇਹ ਵਾਲੇ ਜਿਹੜੇ ਸੂਟ ਨੇ, ਇਹ ਬਹੁਤ ਘੱਟ ਰੇਟਾਂ ਵਿੱਚ ਆਏ ਨੇ। ਇਹ ਪੰਜ ਸੌ ਵੀਹ ਰੁਪਿਆਂ ਵਾਲੇ ਸੂਟ ਨੇ। ਥੋੜ੍ਹੇ ਕਲਰ ਇਹਦੇ ਵਿੱਚ ਆਏ ਸੀ ਤਾਂ ਇਹਦੇ ਵਿੱਚ ਮਿਕਸ ਮੈਚ ਹੋ ਕੇ ਐਡ ਹੋ ਗਏ ਨੇ। ਇਹ ਤੁਹਾਨੂੰ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਤੇ ਕਾਟਨ ਦਾ ਹੀ ਦੁਪੱਟਾ ਮਿਲੇਗਾ। ਕੁਛ ਨਾ ਬਾਟਮ ਪਲੇਨ ਆਏਗਾ, ਕੁਛ ਨਾ ਬਾਟਮ ਪ੍ਰਿੰਟਡ ਆਏਗਾ। ਜਿਹੜਾ ਹੈ ਕਿ ਫੈਬਰਿਕ ਇਹਨਾਂ ਦਾ ਕਾਟਨ ਹੈ। ਪੰਜ ਸੌ ਵੀਹ ਰੁਪਏ ਇਹਨਾਂ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਇਹ ਵਾਲੇ ਸੂਟ ਗਿਆਰਾਂ ਸੌ ਦੇ ਵਿੱਚ ਤੁਹਾਨੂੰ ਮਿਲਣਗੇ। ਇਹਨਾਂ ਦੇ ਜਿਹੜਾ ਸ਼ਰਟ ਤੇ ਫੈਬਰਿਕ ਦੇ ਗਲੇ ਤੇ ਜੋ ਡਿਜ਼ਾਈਨ ਬਣਿਆ, ਉਹ ਹੈਂਡ ਵਰਕ ਨਾਲ ਆਏਗਾ। ਬਾਟਮ ਪਲੇਨ ਆਏਗਾ, ਦੁਪੱਟਾ ਜਿਹੜਾ ਫੈਂਸੀ ਆਏਗਾ, ਵਰਕ ਨਾਲ ਆਏਗਾ, ਸਿਲਕ ਦਾ ਦੁਪੱਟਾ ਆਏਗਾ। ਬਾਟਮ ਇਹਦਾ ਪਲੇਨ ਹੈ ਢਾਈ ਮੀਟਰ ਦਾ, ਸ਼ਰਟ ਪ੍ਰਿੰਟਡ ਨਾਲ ਹੈਂਡ ਵਰਕ ਢਾਈ ਮੀਟਰ ਦਾ ਤੇ ਦੁਪੱਟਾ ਢਾਈ ਮੀਟਰ ਦਾ ਸਿਲਕ ਦਾ ਫੈਂਸੀ ਵਾ ਸਟਾਈਲ ਦੇ ਵਰਕ ਨਾਲ ਆਏਗਾ। ਗਿਆਰਾਂ ਸੌ ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਇਹਦੇ ਵੀ ਫ੍ਰੀ ਨੇ। ਆਲ ਓਵਰ ਇੰਡੀਆ ਜਿਹੜੇ ਸੂਟਾਂ ਤੇ ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਹੁੰਦੇ ਨੇ, ਕਿਸੇ ਤੇ ਵੀ ਕੋਈ ਐਕਸਟਰਾ ਚਾਰਜਸ ਨਹੀਂ ਲੱਗਦੇ। ਤੁਸੀਂ ਅਗਰ ਕਿਸੇ ਸੂਟ ਨੂੰ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ, ਤਾਂ ਨੰਬਰ ਮੈਂ ਐਡ ਕੀਤਾ ਹੋਇਆ, ਤੁਸੀਂ ਉੱਥੇ ਜਾ ਕੇ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਵਾਲੇ ਸੂਟ ਵੀ ਚਾਰ ਚਾਰ ਰੰਗਾਂ ਵਿੱਚ ਆਏ ਨੇ। ਇਹ ਅਠਾਰਾਂ ਸੌ ਅੱਸੀ ਰੁਪਏ ਇਹਨਾਂ ਦਾ ਰੇਟ ਹੈ। ਪਾਰਟੀ ਵੇਅਰ ਕਲੈਕਸ਼ਨਾਂ ਨੇ, ਇਸ ਲਈ ਰੇਟ ਥੋੜ੍ਹੇ ਜਿਹੇ ਜਿਹੜੇ ਹੈ ਕਿ ਹਾਈ ਆਏ ਨੇ। ਇਹ ਵਾਲਾ ਜਿਹੜਾ ਦੋ ਰੰਗਾਂ ਦੇ ਵਿੱਚ ਸੂਟ ਹੈ, ਇੱਕ ਪੈਰਟ ਸਟੋਨ ਵਿੱਚ ਆਏਗਾ, ਇੱਕ ਔਰੰਜ ਟੋਨ ਵਿੱਚ ਆਏਗਾ। ਇਹਨਾਂ ਵਿੱਚ ਦੋ ਹੀ ਰੰਗ ਨੇ ਅਤੇ ਰੇਟ ਇਹਨਾਂ ਦਾ ਜਿਹੜਾ ਹੈ ਸੋਲਾਂ ਸੌ ਪੰਜਾਹ ਰੁਪਏ। ਮੈਂ ਕੋਸ਼ਿਸ਼ ਕਰਾਂਗੀ ਕਿ ਸਭ ਦਾ ਰੇਟ ਤੁਹਾਨੂੰ ਇੱਥੇ ਦੱਸ ਦਿਆਂ। ਅਗਰ ਕਿਸੇ ਦਾ ਰੇਟ ਨਹੀਂ ਦੱਸਿਆ ਜਾ ਰਿਹਾ, ਡਿਟੇਲ ਨਹੀਂ ਦੱਸੀ ਜਾ ਰਹੀ, ਤਾਂ ਨੰਬਰ ਜਿਹੜਾ ਕਿ ਮੈਂ ਆਪਣਾ six two three nine two four five seven five zero add ਕੀਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਸਕਰੀਨਸ਼ਾਟ ਦੇ ਨਾਲ ਜਿਹੜਾ ਹੈ ਕਿ ਮੈਨੂੰ ਈਜ਼ੀ ਹੋ ਜਾਂਦਾ ਹੈ ਕਿ ਤੁਸੀਂ ਕਿਸ ਕਲੈਕਸ਼ਨ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ।
ਸਤਾਰਾਂ ਸੌ ਦੇ ਵਿੱਚ ਸੂਟ ਆਏ ਨੇ ਜੀ, ਪਿਓਰ ਮਸਲੀਨ ਦਾ, ਡਿਜੀਟਲ ਪ੍ਰਿੰਟ ਨਾਲ, ਨੈਕ ਤੇ ਹੈਂਡ ਵਰਕ ਐਮਬ੍ਰੋਇਡਰੀ ਵਾਲਾ ਸੂਟ ਆਇਆ। ਬਾਟਮ ਰਿਓਨ ਦਾ, ਦੁਪੱਟਾ ਫੁੱਲ ਪਿਓਰ ਵਿੱਚ ਆਏਗਾ, ਪ੍ਰਿੰਟਡ ਦੁਪੱਟਾ, ਟਾਈ ਡਾਈ ਟੱਚ ਦਿੱਤਾ ਗਿਆ। ਤੇ ਅੱਜ ਕੱਲ੍ਹ ਬਰਬਰੀ ਦੇ ਸੂਟ ਕਾਫੀ ਟ੍ਰੈਂਡ ਕਰ ਰਹੇ ਨੇ, ਉਹ ਵੀ ਥੋੜ੍ਹੇ ਲੈ ਕੇ ਆਈ ਹਾਂ। ਇਹ ਬਰਬਰੀ ਦੇ ਵਿੱਚ ਤੁਹਾਨੂੰ ਇਹ ਵਾਲੇ ਸੂਟ ਮਿਲਣਗੇ, ਹੈਂਡ ਵਰਕ ਹੋਇਆ ਇਹਦੇ ਵਿੱਚ ਤੇ ਇਹਦੇ ਵਿੱਚ ਰੰਗ ਚਾਰ ਪੰਜ ਹੀ ਆਏ ਨੇ, ਉਹ ਮੈਂ ਰੰਗ ਇੱਥੇ ਐਡ ਕਰ ਦਿੱਤੇ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching.